ਜਿਹੜੀ ਕਾਂਗਰਸ ਦੀ ਸਥਾਪਨਾ ਮੋਹਨਦਾਸ ਕਰਮਚੰਦ ਗਾਂਧੀ ਦੇ ਲਿਖੇ ਹੋਏ ਕਨਸਟੀਟਿਊਸ਼ਨ ਨਾਲ ਹੁੰਦੀ ਹੈ, ਜਿਹਦੀ ਰਹਿੰਦ ਖੂੰਹਦ ਆਪਣੇ ਆਪ ਨੂੰ ਉਹ ਕਾਂਗਰਸ ਦੱਸਦੀ ਹੈ ਕਿ ਉਹ ਕਾਂਗਰਸ ਨਹੀਂ, ਹਰ ਵਾਰ ਕਹਿ ਦਿੰਦੇ ਆ ਅਸੀਂ ਇੰਡੀਅਨ ਨੈਸ਼ਨਲ ਕਾਂਗਰਸ, ਉਹਦੀ ਰਹਿੰਦ ਖੂੰਹਦ ਹੈ। ਹਿੰਦੁਸਤਾਨ ਚ ਇਹਨਾਂ ਦਾ ਵਜੂਦ ਖਤਮ ਹੋ ਗਿਆ, ਲੀਡਰ ਆਫ ਆਪੋਜੀਸ਼ਨ the right ਨਹੀਂ ਰਿਹਾ। ਕੋਸ਼ਿਸ਼ ਕਰਦੇ ਆ ਇਹ ਕਿ ਅਸੀਂ ਮੁੜ ਕੇ ਆਪਣੇ ਪੈਰ ਪਸਾਰੀਏ। ਇੱਕ ਸਟੈਪ ਅੱਗੇ ਲੈਂਦੇ ਆ ਤੇ ਪੰਜ ਸਟੈਪ ਪਿੱਛੇ ਡਿੱਗ ਜਾਂਦੇ ਆ। ਜਿਸ ਬੰਦੇ ਦੇ ਦਾਦੇ ਨੂੰ ਮੁੱਖ ਮੰਤਰੀ, ਉਹਦੇ ਦੋ ਤਾਇਆਂ ਨੂੰ ਮੰਤਰੀ, ਉਹਦੀ ਭੂਆ ਮੰਤਰੀ, ਉਹਦਾ ਮਾਮਾ ਮੰਤਰੀ, ਉਹਦਾ ਭਰਾ ਮੰਤਰੀ, ਆਪ ਐਮਪੀ, ਪਹਿਲੀ ਗੱਲ ਤਾਂ ਇਹੋ ਜਿਹੇ ਬੰਦੇ ਕਾਂਗਰਸ ਨੂੰ ਛੱਡ ਗਏ। ਤੇ ਉਹਦੇ ਖਿਲਾਫ ਬੜੀ ਦਲੇਰੀ ਨਾਲ ਇੱਕ ਆਇਆ ਹੈ ਸ਼ੇਰ ਕਹਾਣ ਵਾਲਾ ਰਾਜਾ ਵੜਿੰਗ। ਨਾਮ ਵੀ ਬੜਾ ਜ਼ਬਰਦਸਤ ਜਿਹਾ ਲੱਗਦਾ ਹੈ, ਰਾਜਾ ਵੜਿੰਗ। ਤੇ ਮੈਨੂੰ ਲੱਗਿਆ ਯਾਰ ਬੰਦਾ ਕਾਇਮ ਹੈ, ਲੜਨ ਆਇਆ, ਪੰਗਾ ਪਾਊਗਾ ਇਹਦੇ ਨਾਲ। ਪਰ ਮੈਨੂੰ ਕੀ ਪਤਾ ਸੀ ਕਿ ਇਹਦੀਆਂ ਲੱਤਾਂ ਹੀ ਹੈ ਨਹੀਂ। ਇੱਕ ਬਲਾਤਕਾਰੀ ਦੀ ਤੇ ਬਲਾਤਕਾਰੀ ਦੇ ਭਰਾ ਦੀਆਂ ਵਿਸਾਖੀਆਂ ਤੇ ਚੜੂਗਾ ਇਹ ਰਾਜਾ ਵੜਿੰਗ? ਕਿਆ ਅੰਮ੍ਰਿਤਾ ਜੀ ਇਹਨਾਂ ਨੂੰ ਨਾਲ ਲੈ ਕੇ ਕਿਤੇ ਕੰਪੇਨ ਤੇ ਜਾਣ ਯੋਗ ਹੈ? ਕਿਆ ਲੋਕਾਂ ਦੇ ਸਵਾਲ ਦਾ ਜਵਾਬ ਦੇ ਪਾਣਗੇ? ਕਿਆ ਇਹ ਕੰਪੇਨ ਕਰਦਿਆਂ ਨੂੰ ਜਦੋਂ ਭੈਣ ਜਿਹਦੇ ਨਾਲ ਧੱਕਾ ਕੀਤਾ ਸਵਾਲ ਕਰੂਗੀ, ਉਹਦਾ ਜਵਾਬ ਦੇ ਸਕਣਗੇ? ਕਿਆ ਕਾਂਗਰਸ ਪਾਰਟੀ ਅੱਜ ਇਹ ਚਿਹਰਾ ਰੱਖਦੀ ਹੈ ਕਿ ਉਹ ਹਰਿਆਣਾ ਦੇ ਮੰਤਰੀ ਦੇ ਖਿਲਾਫ ਬੋਲ ਸਕਣ, ਰੈਸਲਿੰਗ ਫੈਡਰੇਸ਼ਨ ਦੇ ਚੇਅਰਮੈਨ ਦੇ ਖਿਲਾਫ ਬੋਲ ਸਕਣ, ਦੇਵਗੌੜੇ ਦੇ ਪੁੱਤ ਤੇ ਪੋਤੇ ਦੇ ਖਿਲਾਫ ਬੋਲ ਸਕਣ? ਕਿਆ ਪ੍ਰਿਯੰਕਾ ਗਾਂਧੀ ਜੀ ਲੁਧਿਆਣੇ ਜਾ ਕੇ ਬੈਂਸ ਨੂੰ ਸਰੋਪਾ ਪਾ ਕੇ ਕਹਿਣਗੇ, ਸੱਦਾ ਦੇਣਗੇ ਕਿ ਜਿੰਨੇ ਰੇਪਿਸਟ ਹੋ ਆ ਜਾਓ, ਸਾਡੀਆਂ ਵੋਟਾਂ ਵੱਟੇ ਸੀ, ਜਿਹਨੂੰ ਮਰਜ਼ੀ ਲੈ ਲਾਂਗੇ, ਚੋਰ ਉਚੱਕਾ ਰੇਪਿਸਟ ਜਿਹੜਾ ਮਰਜ਼ੀ ਆ ਜਾਵੇ? ਇਹਨਾਂ ਨੇ ਜਿਹੜਾ ਪੰਜ ਨਿਆਏ ਲੈ ਕੇ ਜਿਹਦੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਆ, ਨਾਰੀ ਨਿਆਏ, ਉਹ ਤਾਂ ਨੱਪਤਾ ਜਿਵੇਂ ਪੁਰਾਣੇ ਜ਼ਮਾਨੇ 'ਚ ਕੁੜੀ ਨੂੰ ਘੜੇ 'ਚ ਪਾ ਕੇ ਨੱਪਦੇ ਸੀ। ਦੂਜਾ ਨਿਆਏ ਸੀ ਇਹਨਾਂ ਦਾ ਸਾਥ ਦੇਣ ਦਾ, ਕਹਿੰਦੇ ਅਡਾਨੀ ਅੰਬਾਨੀ ਨਹੀਂ, ਅਸੀਂ ਸ਼ੇਅਰ ਕਰਾਂਗੇ। ਕਿਹਦੇ ਨਾਲ? ਸਿਮਰਜੀਤ ਸਿੰਘ ਬੈਂਸ ਦੇ ਮਾਡਲ ਨਾਲ, ਜਿਹਨੇ ਲੁਧਿਆਣੇ ਦੀ ਨਹੀਂ ਹਿੰਦੁਸਤਾਨ ਦੀ ਸੂਇੰਗ ਮਸ਼ੀਨ ਦੀ ਇੰਡਸਟਰੀ ਮੋਨੋਪੋਲੀ ਕ੍ਰੀਏਟ ਕਰ ਲਈ, ਧੋਖੇ ਨਾਲ ਲੋਕਾਂ ਦੀਆਂ ਇੰਡਸਟਰੀਆਂ ਵਿਕਵਾਤੀਆਂ, ਲੋਕ ਕੰਗਾਲ ਕਰਤੇ, ਕਰਜ਼ਈ ਕਰਤੇ, ਬੈਂਕਰਪਟ ਹੋ ਗਏ।
ਅੱਜ ਇਹਨਾਂ ਦੀਆਂ 400 ਕਰੋੜ, 500 ਕਰੋੜ ਦੀਆਂ ਇੰਡਸਟਰੀਆਂ ਦੀ ਗੱਲ ਕਰਦੇ ਆ, ਰੋਜ਼ ਲੜਾਈ ਹੁੰਦੀ ਆ ਭਰਾਵਾਂ ਦੀ ਜੀ, 200 ਕਰੋੜ ਚ ਫੈਸਲਾ ਹੋ ਗਿਆ, 250 ਕਰੋੜ ਚ ਹੋ ਗਿਆ। ਕਿਆ ਇਸ ਮਾਡਲ ਨਾਲ ਚੱਲਣਗੇ? ਕਿਆ ਇਸੇ ਤਰ੍ਹਾਂ ਪੰਜਾਬ ਦੀ ਇੰਡਸਟਰੀ ਦਾ ਮੋਨੋਪੋਲੀ ਕ੍ਰੀਏਟ ਕਰਕੇ ਖਤਮ ਕਰਾਣਗੇ? ਇਹ ਮਾਡਲ ਰਾਜਾ ਵੜਿੰਗ ਜੀ ਲੈ ਕੇ ਆਣਗੇ? ਮੈਂ ਤਾਂ ਅਪੀਲ ਕਰਦਾ ਹਾਂ ਹਰ ਵਿਅਕਤੀ ਨੂੰ, ਪਰ ਖਾਸ ਤੌਰ ਤੇ ਹਰ ਲੇਡੀ ਨੂੰ ਲੁਧਿਆਣਾ ਕਨਸਟੀਚੁਐਂਸੀ ਦੀ, 100 ਵਾਰ ਦੇਖਿਓ, ਰਾਜਾ ਵੜਿੰਗ ਦੇ ਪਿੱਛੇ ਬੈਂਸਾਂ ਦਾ ਚਿਹਰਾ ਦੇਖ ਕੇ ਵੋਟ ਪਾਈਓ ਕਿ ਰੇਪਿਸਟ ਇਹਨਾਂ ਦੇ ਪਿੱਛੇ। ਇਹ ਰੇਪਿਸਟ ਦੇ ਘਨੇਰੇ ਤੇ ਚੜ੍ਹ ਕੇ ਇਲੈਕਸ਼ਨ ਲੜ ਰਿਹਾ ਹੈ, ਉਹਦੀਆਂ ਫੌੜੀਆਂ ਲੈ ਕੇ ਇਲੈਕਸ਼ਨ ਲੜ ਰਿਹਾ ਹੈ। ਜੇ ਇੰਨੇ ਗਿਰਨਾ ਸੀ ਜਿੱਤ ਲਈ, ਤਾਂ ਲਾਹਨਤ, ਇਲੈਕਸ਼ਨ ਹੀ ਨਾ ਲੜਦਾ ਰਾਜਾ ਵੜਿੰਗ। ਰਾਜਾ ਵੜਿੰਗ ਹੁਣ ਵੀ ਪੈਕ ਕਰਕੇ ਵਾਪਸ ਚਲੇ ਜਾਏ। ਠੀਕ ਹੈ, ਉਹਦੇ ਕੋਲ ਕੋਈ ਨੈਤਿਕ ਅਧਿਕਾਰ ਨਹੀਂ ਹੈ। ਮੈਨੂੰ ਖੁਸ਼ੀ ਹੋਊਗੀ ਜੇ ਕੱਲ੍ਹ ਰਾਜਾ ਵੜਿੰਗ ਦੋਨੇ ਭਰਾਵਾਂ ਨੂੰ ਕਹੇ, "ਚੱਲੋ ਬਾਹਰ ਨਿਕਲੋ।" I will salute him ਜੇ ਕਰੂਗਾ, ਪਰ I will rebuke him ਜੇ ਨਹੀਂ ਕਰੂਗਾ। ਮੈਂ ਇਹਦੇ ਉਸ ਭੈਣ ਨੂੰ ਆਪਣੀ ਨੂੰ ਕਹੂੰਗਾ, ਹਰ ਰੈਲੀ 'ਚ ਜਾਊਗੀ, ਉੱਥੇ ਜਾ ਕੇ ਪੁੱਛੂਗੀ ਕਿ ਰੇਪਿਸਟ ਨਾਲ ਕਿਉਂ ਬਾਹਰ? ਇਹ ਬਹੁਤ ਛੋਟਾ ਸਵਾਲ ਨਹੀਂ ਹੈ, ਬਹੁਤ ਬੜਾ ਹੈ। ਤੁਸੀਂ ਕਦਰੋ ਕੀਮਤ ਇਸ ਹੱਦ ਤੱਕ ਇਲੈਕਸ਼ਨ ਲਈ ਵਿਕ ਜਾਂਦੇ ਹੋ, ਡੇਗ ਦਿੰਦੇ ਹੋ, ਤੁਹਾਡੇ ਕਰੈਕਟਰ ਇੰਨੇ ਮਾੜੇ, ਇੰਨੇ ਸੋੜੇ ਹੋ ਜਾਂਦੇ ਆ। ਰਾਜਾ ਵੜਿੰਗ ਜੀ, ਤੁਸੀਂ ਕਿੱਦਾਂ ਚਿਹਰਾ ਦਿਖਾਓਗੇ ਲੋਕਾਂ ਨੂੰ ਜਾਂ ਰੇਪਿਸਟ ਨਾਲ ਬੈਠਾ ਹੋਊਗਾ ਤੁਹਾਡੇ? ਐਂਡ ਲਾਹਨਤ ਹੈ ਕਾਂਗਰਸ ਦੇ ਉਸ ਤੁਰਕ ਦੇ ਪੱਤੇ ਦੀ ਜਿਹੜਾ ਨਾਲ ਲਈ ਖੜਾ ਦੋ ਰੇਪਿਸਟ ਨੂੰ। ਤੇ ਭੈਣ ਜਾ ਕੇ ਕੁਛ ਬੋਲਦੀ ਹੈ, ਮਾਂ ਕੁਛ ਬੋਲਦੀ ਹੈ, ਖੜਗੇ ਸਾਹਿਬ।
ਵਿਸਤਾਰ ਨਾਲ ਦੱਸਦਾ। ਦੂਸਰੀ ਗੱਲ ਦਾ ਕਾਂਗਰਸ ਨੂੰ ਇਹ ਵੀ ਜਵਾਬ ਦੇਣਾ ਪਊਗਾ ਕਿ ਜਿਸ ਦਿਨ ਰਵਨੀਤ ਸਿੰਘ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ ਚ ਆਏ ਨੇ, ਤਾਂ ਉਹਨਾਂ ਦਾ ਸਭ ਤੋਂ ਪਹਿਲਾ ਬਿਆਨ ਇਹ ਸੀਗਾ ਕਿ 1984 ਦੇ ਅੰਮ੍ਰਿਤਸਰ ਦੇ ਸਾਕੇ ਨੀਲੇ ਤਾਰੇ ਬਾਰੇ ਕਾਂਗਰਸ ਦੋਸ਼ੀ ਹੈ। ਤੇ ਦੂਸਰਾ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਦਿੱਲੀ ਵਿੱਚ ਮਾਸੇਕਰ ਹੋਇਆ, ਉਹਦੇ ਲਈ ਵੀ ਕਾਂਗਰਸ ਦੋਸ਼ੀ ਹੈ। ਜਿਹੜਾ ਬੰਦਾ ਤਿੰਨ ਵਾਰੀ ਉਹਨਾਂ ਦੀ ਮੈਂਬਰ ਪਾਰਲੀਮੈਂਟ ਰਿਹਾ ਹੋਵੇ, ਜਿਹਦੇ ਦਾਦਾ ਜੀ ਉਸ ਪਾਰਟੀ ਦੇ ਮੁੱਖ ਮੰਤਰੀ ਰਹੇ ਹੋਣ, ਜਿਹਦਾ ਤਾਇਆ ਉਹਦਾ ਦੋ ਵਾਰੀ ਮੰਤਰੀ ਰਿਹਾ ਹੋਵੇ ਤੇ ਜਿਹਦੀ ਭੂਆ ਇੱਕ ਵਾਰੀ ਮੰਤਰੀ ਰਹੀ ਹੋਵੇ, ਉਹ ਬੰਦਾ ਜਦ ਕਾਂਗਰਸ ਤੇ ਦੋਸ਼ ਲਾ ਰਿਹਾ ਹੈ, ਉਹ ਸਿਰਫ ਇੰਨੀ ਗੱਲ ਕਰਕੇ ਬਰੱਸ਼ ਅਸਾਈਡ ਨਹੀਂ ਕੀਤੇ ਜਾ ਸਕਦੇ ਕਿ ਹੁਣ ਬਿੱਟੂ ਜੀ ਬੀਜੇਪੀ ਚਲੇ ਗਏ ਤਾਂ ਕਰਕੇ ਕਹਿੰਦੇ ਆ। ਉਹਨਾਂ ਨੇ ਕਿਸੇ ਨੇ ਕਨਫਰੰਟ ਨਹੀਂ ਕੀਤਾ ਤੇ ਇਹ ਗੱਲ ਦਾ ਇਹਨਾਂ ਨੂੰ ਜਵਾਬ ਦੇਣਾ ਪਊ, ਕਿਉਂਕਿ ਇਹ ਜਿਹੜਾ ਮਹੀਨਾ ਚੱਲ ਰਿਹਾ, ਉਹ ਮਹੀਨਾ ਘੱਲੂਘਾਰੇ ਵਾਲਾ ਚੱਲ ਰਿਹਾ, ਜੇਠ ਦਾ ਮਹੀਨਾ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ, ਜੋ ਗੱਲਾਂ ਸਾਹਮਣੇ ਆਈਆਂ, ਕੱਲ ਮਾਨ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦੇ ਸੁਖਬੀਰ ਜੀ ਦੱਸਣ, ਅੱਜ ਕਹਿੰਦੇ ਪਏ ਆ, ਬੀਜੇਪੀ ਤੇ ਇਲਜ਼ਾਮ ਲਾ ਰਹੇ ਆ ਕਿ ਕੱਲ ਤੱਕ ਤਾਂ ਬੀਜੇਪੀ ਦੇ ਸਾਥੀ ਸੀ। ਮੈਂ ਮਾਨ ਸਾਹਿਬ ਨੂੰ ਇੱਕੋ ਗੱਲ ਪੁੱਛਦਾ, ਮਾਨ ਸਾਹਿਬ, ਪਹਿਲਾਂ ਆਪਣੀ ਪੀੜ੍ਹੀ ਹੇਠ ਤਾਂ ਸੋਟਾ ਫੇਰੋ। ਤੁਸੀਂ ਜਿਹੜੀ ਕਾਂਗਰਸ ਨੂੰ ਪੰਜਾਬ 'ਚ ਅੱਧੀ ਨੂੰ ਅੰਦਰ ਦੇਤਾ, ਤੁਸੀਂ ਉਹਨਾਂ ਦੇ ਨਾਲ ਰਲ ਕੇ ਇਲੈਕਸ਼ਨ ਲੜ ਰਹੇ ਹੋ, ਤੁਹਾਡੀ ਕੀ ਮਜਬੂਰੀ ਹੈ? ਪਹਿਲਾ ਜਵਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਹੁਣ ਪੰਜਾਬ ਨੂੰ ਇਹ ਦੇਣਾ ਪਊ ਕਿ ਜਿਹੜੇ ਕਾਂਗਰਸ ਦੇ 16 ਲੀਡਰ ਉਹਨੇ ਅੰਦਰ ਦਿੱਤੇ, ਜਿਹੜੀ ਕਾਂਗਰਸ ਨੂੰ ਉਹਨੇ ਭ੍ਰਸ਼ਟ ਕਿਹਾ, ਉਸ ਕਾਂਗਰਸ ਨਾਲ ਉਹਨਾਂ ਦਾ ਚੰਡੀਗੜ੍ਹ ਤੱਕ ਸਮਝੌਤਾ ਤੇ ਪੰਜਾਬ 'ਚ ਫਰੈਂਡਲੀ ਮੈਚ ਹੈ। ਇਹ ਕੀ ਮਜਬੂਰੀ ਆ ਆਮ ਆਦਮੀ ਪਾਰਟੀ ਦੀ ਕਿ ਉਹਨਾਂ ਨੂੰ ਕਾਂਗਰਸ ਨਾਲ ਸਮਝੌਤਾ ਕਰਨਾ ਪਿਆ? ਕਿਉਂਕਿ ਇਹ ਤਾਂ ਅਸਲੀਅਤ ਹੈ ਕਿ ਇਹ ਆਮ ਆਦਮੀ ਪਾਰਟੀ ਸਾਰੇ ਦੇਸ਼ ਵਿੱਚ 17 ਸੀਟਾਂ ਲੜ ਰਹੀ, 19 ਸੀਟਾਂ ਲੜ ਰਹੀ ਹੈ। 13 ਪੰਜਾਬ, 4 ਦਿੱਲੀ, 2 ਗੁਜਰਾਤ ਤੇ 2 ਗੋਆ, ਇੱਕ ਹਰਿਆਣਾ। ਕਿ ਇਹ ਇੰਨਾ ਜ਼ੋਰ ਲਾ ਕੇ, ਅੱਡੀਆਂ ਦਾ ਜ਼ੋਰ ਲਾ ਕੇ ਜੇ ਦੋ ਤਿੰਨ ਜਿੱਤ ਵੀ ਗਏ ਤਾਂ ਦਿੱਲੀ ਦੀ ਸਰਕਾਰ 'ਚ ਇਹਨਾਂ ਦੀ ਭਾਗੀਦਾਰੀ ਵੀ ਨਹੀਂ ਹੋਣੀ, ਸੁਣਵਾਈ ਤਾਂ ਕੀ ਹੋਣੀ? ਕਿ ਇਹਨਾਂ ਦੀ ਮਜਬੂਰੀ ਕੀ ਹੈ ਕਿ ਇਹਨਾਂ ਨੇ ਕਾਂਗਰਸ ਦਾ ਸਾਥ ਦਿੱਤਾ? ਤੇ ਹੁਣ ਮਾਨ ਸਾਹਿਬ ਇਹ ਦੱਸਣਾ ਪਊਗਾ ਕਿ ਜਿਹੜੀ ਕਾਂਗਰਸ ਨੂੰ ਤੁਸੀਂ ਕਹਿੰਦੇ ਸੀ ਨੱਕੋ ਨੱਕ ਥੋਰੋ ਕਰਪਟ ਹੈ, ਉਹ ਕਾਂਗਰਸ ਬਾਰੇ ਹੁਣ ਤੁਹਾਡਾ ਕੀ ਵਿਚਾਰ ਹੈ? ਜੇ ਉਹ ਮਾੜੀ ਹੈ ਤਾਂ ਫਿਰ ਤੁਸੀਂ ਜਿਹੜੇ ਪੰਜਾਬ ਤੋਂ ਬਾਹਰ ਜਾ ਕੇ ਜਿੱਥੇ ਤੁਹਾਡਾ ਓਪਨਲੀ ਸਹਿਯੋਗ ਹੈ, ਇੱਥੇ ਤਾਂ ਮਿਲੀ ਭੁਗਤ ਹੈ ਨਾ, ਜਿਹੜਾ ਓਪਨ ਸਹਿਯੋਗ ਹੈ ਉੱਥੇ ਕਿਉਂ ਜਾ ਕੇ ਉਹਨਾਂ ਲਈ ਪ੍ਰਚਾਰ ਕਰਦੇ ਪਏ ਹੋ? ਉਹ ਕਾਂਗਰਸ ਦੀ ਉਹ ਇਹ ਵੀ ਦੇਣਾ ਪਊਗਾ ਸਾਨੂੰ। ਅਸੀਂ ਜਿਨ੍ਹਾਂ ਨੂੰ ਛੱਡਿਆ, ਸਿਧਾਂਤ ਪਿੱਛੇ ਛੱਡਿਆ, ਫਾਰਮਰਸ ਇਸ਼ੂ ਪਿੱਛੇ ਛੱਡਿਆ, ਅਲਾਇੰਸ ਛੱਡਿਆ, ਵਜ਼ੀਰੀ ਛੱਡੀ, ਸਾਨੂੰ ਕੁਐਸਚਨ ਨਾ ਕਰੋ, ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਮਾਰੋ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਚਾਰ ਮੇਜਰ ਇਸ਼ੂਜ਼ ਤੇ ਪਾਵਰ ਚ ਆਈ ਸੀ। ਇਹ ਚਾਰਾਂ ਵਿੱਚ ਇਹਨਾਂ ਨੇ 2.25 ਸਾਲ ਵਿੱਚ ਕੀ ਅਚੀਵ ਕੀਤਾ, ਉਹਦਾ ਜਵਾਬ ਵੀ ਇਹਨਾਂ ਨੂੰ ਦੇਣਾ। ਪਹਿਲਾ ਸੀ, ਇਹ ਕਹਿੰਦੇ ਸੀ ਕਿ ਗੁਰੂ ਸਾਹਿਬ ਦੀ ਬੇਅਦਬੀ। ਮਾਨ ਸਾਹਿਬ ਹੁਣ ਕਿਉਂ ਨਹੀਂ ਦੱਸਦੇ ਕਿ ਕਿਹਨੇ ਕਰਾਈ? ਹੁਣ ਦੱਸੋ ਕਿ ਜਿਹੜਾ ਤੁਸੀਂ ਕੇਸ ਰਾਮ ਰਹੀਮ ਤੇ ਕੀਤਾ ਸੀ 295 ਦਾ, ਹਾਈ ਕੋਰਟ ਨੇ ਰਿਜੈਕਟ ਕਰਤਾ, ਸੁਪਰੀਮ ਕੋਰਟ 'ਚ ਤੁਹਾਡੀ ਕੱਚੀ ਉੱਡ ਗਈ, ਤੁਸੀਂ ਹੁਣ ਰਲੇ ਹੋਏ ਹੋ ਨਾਲ? ਸਾਨੂੰ ਤਾਂ ਕਹਿੰਦੇ ਸੀ ਨਾ, ਸੁਪਰੀਮ ਕੋਰਟ ਨੇ ਕੱਲ ਲਿਮਨੀ ਚੜਾਤੀ ਪੰਜਾਬ ਸਰਕਾਰ ਦੀ ਪਟੀਸ਼ਨ ਕੱਚੀ ਦਾਖਲ। ਹੁਣ ਤੁਸੀਂ ਕਿੱਥੇ ਖੜੇ ਹੋ ਦੱਸੋ? ਫੇਰ ਸ਼ੁਭਕਰਨ ਵਾਲੀ ਇੱਕ ਮੌਤ ਤੇ ਤੁਸੀਂ FIR, zero FIR ਕਰਕੇ ਹਰਿਆਣੇ ਨੂੰ ਕਿਉਂ ਭੇਜਤਾ? ਜਦ ਐਡਮਿਟਡਲੀ ਉਹ ਪੰਜਾਬ ਦੀ ਟੈਰੀਟਰੀ ਤੇ ਮਰਡਰ ਹੋਇਆ, ਤੁਸੀਂ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲ ਰਹੇ ਹੋ ਕਿ ਨਹੀਂ ਬੋਲ ਰਹੇ? ਤੁਹਾਨੂੰ ਕੀ ਮਜਬੂਰੀ ਹੈ ਜੀ? ਤੀਸਰੀ ਗੱਲ ਜਿਹੜੀ ਹੈ, ਮੈਂ ਇਹਨਾਂ ਨੂੰ ਸਪਸ਼ਟ ਪੁੱਛਣਾ ਚਾਹੁੰਦਾ ਹਾਂ, ਜਿਹਨੂੰ ਵੀ ਫੜ ਲੈਣ ਉਹ ਕਰਪਟ, ਤੇ ਜੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਅੰਦਰ ਦਿੱਤੀ ਜਾਵੇ ਤਾਂ ਉਹ ਕਹਿੰਦੇ ਇਮਾਨਦਾਰ ਹੈ। ਇਹਨੂੰ ਜੱਜ ਕੌਣ ਕਰੂਗਾ ਕਿ ਆਮ ਆਦਮੀ ਪਾਰਟੀ ਨੇ ਲਾਇਸੈਂਸ ਲੈ ਲਿਆ ਫੈਸਲੇ ਕਰਨ ਦਾ? ਹਰੀਸ਼ ਜੀ ਨੇ ਤਾਂ ਆ ਬੈਂਸ ਸਾਹਿਬ ਦੀ ਲਾਈ ਹੈ, ਇਹਨਾਂ ਦਾ ਤਾਂ ਸਾਰਿਆਂ ਦਾ ਹੀ ਆਵਾ ਉੱਤੇ ਹੈ। ਹਰੀਸ਼ ਜੀ, ਤੁਸੀਂ ਦੇਖੋ, ਇਹਨਾਂ ਨੇ ਆਪਣੀ ਰਾਜ ਸਭਾ ਦੀ ਮੈਂਬਰ ਨਾਲ ਕੱਲ ਕੀ ਕੀਤੀ ਹੈ ਸੀਐਮ ਹਾਊਸ ਵਿੱਚ। 30 ਘੰਟੇ ਆਮ ਆਦਮੀ ਪਾਰਟੀ ਆਫੀਸ਼ੀਅਲੀ ਚੁੱਪ ਰਹੀ ਹੈ ਕਿ ਸਾਡੀ ਰਾਜ ਸਭਾ ਦੀ member, former chairman women commission ਦੀ ਨਾਲ ਜਿਵੇਂ ਮੋਲੈਸਟੇਸ਼ਨ ਕੀਤੀ ਗਈ, ਜਿਵੇਂ ਸੈਕਸ਼ੂਅਲ ਹੈਰੈਸਮੈਂਟ ਕੀਤੀ ਗਈ, ਜਿਵੇਂ ਉਹ ਮੈਨ ਹੈਂਡਲ ਕੀਤੀ ਗਈ, ਆਮ ਆਦਮੀ ਪਾਰਟੀ ਕਿਹੜੀ ਕਹਿ ਸਕਦੀ ਹੈ ਕਿ ਉਹਨਾਂ ਦਾ ਕਿਸੇ ਔਰਤ ਪ੍ਰਤੀ ਸਤਿਕਾਰ ਹੈ? 32 ਘੰਟੇ ਬਾਅਦ ਸੰਜੇ ਸਿੰਘ ਪ੍ਰੈਸ ਕਾਨਫਰੰਸ ਕਰਕੇ ਇਹ ਕਹਿ ਰਿਹਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋ। ਸੀਐਮ ਦੇ ਆਫੀਸ਼ੀਅਲ ਰੈਜ਼ੀਡੈਂਸ ਸਭ ਕੁਝ ਹੋ ਰਿਹਾ ਹੈ। ਜੇ ਉੱਥੇ ਸਭ ਕੁਝ ਇਹ ਹੋ ਰਿਹਾ ਹੈ ਤੇ ਫਿਰ ਔਰਤ ਸੇਫ ਕਿੱਥੇ ਹੈ? ਤੇ ਪੰਜਾਬ 'ਚ ਔਰਤ ਨੂੰ ਸੇਫ ਕੱਲ ਕਹਿਣਗੇ? ਮੈਂ ਨੈਕਸਟ ਗੱਲ ਜਿਹੜੀ ਗੱਲ ਕਰਨੀ ਚਾਹੁੰਦਾ ਕਿ ਬਿੱਟੂ ਜੀ ਦੇ ਨੋਮੀਨੇਸ਼ਨ ਨੇ ਇੱਕ ਰੌਲਾ ਪਾਤਾ ਹੈ ਗਵਰਨਮੈਂਟ ਨੇ। ਦੂਸਰਾ, ਸਟੇਟਾਂ ਨੂੰ ਡਿਗਨੀਫਾਈਡ ਮਿਊਨਿਸਪਲ ਕਮੇਟੀਆਂ ਨਾ ਬਣਾਓ।
ਠੀਕ ਹੈ।
ਫਾਈਨੈਂਸ਼ੀਅਲ ਇੰਡੀਪੈਂਡੈਂਸ ਚਾਹੀਦੀ ਹੈ। ਤੀਜਾ, ਜਿਹੜਾ ਵੀ ਸੈਂਟਰਲ ਲਾਅ ਪਿਛਲੇ ਸਮੇਂ ਵਿੱਚ ਵੱਖ-ਵੱਖ ਸਮੇਂ ਦੀਆਂ ਸੈਂਟਰ ਗਵਰਨਮੈਂਟ ਨੇ ਸਟੇਟ ਸਬਜੈਕਟ ਨੂੰ ਕੰਕਰੈਂਟ ਲਿਸਟ ਵਿੱਚ ਪਾ ਕੇ ਸੈਂਟਰ ਦਾ ਕੰਟਰੋਲ ਬਣਾ ਲਿਆ, ਭਾਵੇਂ ਉਹ ਐਜੂਕੇਸ਼ਨ ਸੀ, ਭਾਵੇਂ ਉਹ ਹੈਲਥ ਸੀ, ਅਸੀਂ we will strive for that ਕਿ ਮੁੜ ਕੇ ਸਟੇਟ ਦੇ ਜਿਹੜੇ ਪਾਵਰ ਸੀਗੀਆਂ ਉਹ ਸਟੇਟ ਕੋਲ ਹੀ ਆਉਣ, ਉਹ ਸਟੇਟ ਲਿਸਟ ਤੋਂ ਬਾਅਦ ਜਿਹੜੀਆਂ ਕੰਕਰੈਂਟ ਗਈਆਂ ਉਹ ਡਿਲੀਟ ਹੋਣ। ਜਿਹੜਾ ਨੈਕਸਟ ਇੰਪੋਰਟੈਂਟ ਹੈ, ਮਿਨੋਰਟੀਜ਼ ਨੂੰ ਕ੍ਰਸ਼ ਨਹੀਂ ਕਰਨ ਦੇਵਾਂਗੇ। ਤੇ ਜਿਹੜਾ ਉਦੋਂ ਵੱਡਾ ਹੈਗਾ ਕਿ ਕਿਸੇ ਵੀ ਮਿਨੋਰਟੀ ਦੇ ਰਿਲੀਜੀਅਸ ਅਫੇਅਰ ਵਿੱਚ ਵਕਤ ਦੀਆਂ ਸਰਕਾਰਾਂ ਨੂੰ ਦਖਲ ਦੇਣ ਦਾ ਅਧਿਕਾਰ ਨਹੀਂ ਹੋਊਗਾ। ਜਿਵੇਂ ਹਜ਼ੂਰ ਸਾਹਿਬ ਦੀ ਕਮੇਟੀ ਵਿੱਚ ਪਹਿਲਾਂ ਚਾਰ ਸਿੱਖ ਮੈਂਬਰ ਪਾਰਲੀਮੈਂਟ ਇਲੈਕਟ ਹੋ ਕੇ ਜਾਂਦੇ, ਕਮੇਟੀ ਦੇ ਪ੍ਰਧਾਨ ਹੋਏ। ਇਹਨਾਂ ਨੇ ਮੈਂਬਰ ਖਤਮ ਕਰਤੇ ਪਾਰਲੀਮੈਂਟ ਵਾਲੇ, ਐਸਜੀਪੀਸੀ ਵਾਲੇ ਚਾਰ ਨੁਮਾਇੰਦਿਆਂ ਚੋਂ ਦੋ ਕਰਤੇ, ਚੀਫ ਖਾਲਸਾ ਦੀਵਾਨ ਵਾਲਾ ਕੱਢਤਾ, ਸਿੰਘ ਸਭਾਵਾਂ ਵਾਲਾ ਕੱਢਤਾ, ਪ੍ਰੈਜ਼ੀਡੈਂਟ ਨੋਮੀਨੇਟ ਕਰਨ ਦੀ ਪਾਵਰ ਕਰਤੀ। ਇਹ government has no right to interfere in the religious affair of the Sikhs. ਫਿਰ ਪਟਨਾ ਸਾਹਿਬ ਦੇ ਵਿੱਚ ਵੀ ਇੰਟਰਫੇਅਰ ਕਰਕੇ ਆਪਣਾ ਕੰਟਰੋਲ ਕਰ ਲਿਆ। ਦਿੱਲੀ 'ਚ ਜਿਵੇਂ ਭਜਨ ਲਾਲ ਸਾਰਾ ਕਾਂਗਰਸ ਚਲੇ ਗਿਆ ਸੀ, ਜਨਤਾ ਪਾਰਟੀ ਜੋ ਕਾਂਗਰਸ ਸਾਡੇ ਸਾਰਿਆਂ ਨੂੰ ਲੈ ਗਏ, ਇਹ ਹਰਿਆਣੇ ਦੀ ਕਮੇਟੀ ਤੋੜਤੀ। We will not allow these things to happen ਜਿਹੜੀਆਂ ਮਿਨੋਰਟੀਜ਼ ਦੇ ਰਾਈਟ ਤੇ ਇੰਟਰਫੇਅਰ ਕਰਨ।
ਗਰੇਵਾਲ ਸਾਹਿਬ, ਹੁਣ ਤਾਂ ਬੈਂਸ ਸਾਹਿਬ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ,
ਅਸਤੀਫਾ, ਮੇਰੀ ਗੱਲ ਸੁਣੋ, ਪਹਿਲੀ ਗੱਲ ਕਹਿੰਦੇ ਜੀ ਭਾਂਡਾ ਵੱਡਾ ਹੋਏ ਚੱਟਣ ਵਾਲੇ ਨੂੰ ਸੰਗ ਚਾਹੀਦੀ, ਆਪ ਹੀ ਉਹਨਾਂ ਨੂੰ ਕਰਨਗੇ ਨਹੀਂ, ਲੋਕ ਉਹਨਾਂ ਤੋਂ ਮੰਗਣਗੇ। ਅਕਾਲੀ ਦਲ ਮੰਗਦਾ ਹੈ ਕਿ he has no right to call himself a Sikh representative after receiving a honor from the Congress leader Mr. Rahul Gandhi.
ਅੱਛਾ ਡਾਕਟਰ ਸਾਹਿਬ, ਜੇ ਕਿਤੇ ਢਿੱਲੋਂ ਸਾਹਿਬ ਐਮਪੀ ਬਣਦੇ ਨੇ ਤਾਂ ਇਹ ਕਿਤੇ ਬੀਜੇਪੀ ਨੂੰ ਜਾ ਕੇ ਕਿਹਨੂੰ ਵੋਟ ਪਾਉਣਗੇ ਦਿੱਲੀ ਜਾ ਕੇ?
ਤੁਹਾਨੂੰ ਸਿੱਧੀ ਗੱਲ ਕਰਤੀ, ਬੀਜੇਪੀ ਨੂੰ ਪੰਜ ਗੱਲਾਂ ਹੁਣ ਮੰਨਣ ਨੂੰ ਕਿਹਾ ਸੀ। ਕੋਈ ਵੀ ਨੈਸ਼ਨਲ ਬਣਨ ਵਾਲੀ ਗਵਰਨਮੈਂਟ ਪਹਿਲਾਂ ਗਵਰਨਮੈਂਟ ਦੀ ਸਪੋਰਟ ਕਰਨ ਤੋਂ ਪਹਿਲਾਂ ਗੱਲਾਂ ਇੱਥੇ ਮੰਗਣਾ ਕੇ ਫੇਰ ਦੇਖਾਂਗੇ ਕਿਹਦੇ ਨਾਲ ਜਾਣਾ ਨਹੀਂ ਕਿਸੇ ਨਾਲ।
ਉਹਨਾਂ ਦੇ ਫੌਜੀਆਂ ਦਾ ਸਨਮਾਨ ਕਰਾਇਆ, ਕੀ ਅਖਲਾਕ ਤੌਰ ਤੇ ਉਹਦਾ ਵਾਜਬ ਸੀ? ਉਹ ਆਪਣਾ ਫੈਸਲਾ, ਇੱਥੇ ਕੇਟੀਐਸ ਗਿੱਲ ਦੇ ਸਿਰ ਤੇ ਵੀ ਦਸਤਾਰ ਸੀ, ਇੱਥੇ ਬੇਅੰਤ ਸਿੰਘ ਦੀ ਜਿਹਦੀ ਗੱਲ ਕਰਦੇ ਆ, ਜਿਹਦੇ ਨਾਂ ਦੇ ਨਾਲ ਬੁੱਚੜ ਲੱਗਦਾ, ਉਹ ਵੀ ਇੱਕ ਸਰਦਾਰ ਸੀ। ਸੋ ਇਸ ਕਰਕੇ ਇਹ ਜੇ ਤੁਹਾਡਾ ਅਖਲਾਕ ਜਿਹੜਾ ਵਾ ਉਹ ਕੀ ਕਹਿੰਦਾ ਵਾ, ਗੱਲ ਤਾਂ ਉਸ ਦੀ ਅਫਸੋਸ ਇਸੇ ਕਰਕੇ ਪ੍ਰਗਟ ਕੀਤਾ। ਸੰਸਥਾਵਾਂ ਕਮਜ਼ੋਰ ਨਹੀਂ ਹੁੰਦੀਆਂ, ਪਾਰਟੀਆਂ ਕਮਜ਼ੋਰ ਨਹੀਂ ਹੁੰਦੀਆਂ, ਪਾਰਟੀਆਂ 'ਚ ਕੰਮ ਕਰਨ ਵਾਲੇ ਕਿਰਦਾਰ ਕਮਜ਼ੋਰ ਹੁੰਦੇ ਆ। ਸੋ ਇਸ ਕਰਕੇ ਉਹਨਾਂ ਨੇ ਜਿਹੜਾ ਫੈਸਲਾ ਲਿਆ, ਉਹਦਾ ਜਵਾਬ ਲੋਕ ਦੇਣਗੇ, ਤੁਸੀਂ ਦਿਓ।
ਸੀ ਤਾਂ ਉਹ ਕਿਹਨੇ ਦਬਵਾਈ ਤੇ ਐਨੇ ਸਾਲ ਚੁੱਪ ਕਿਉਂ ਲੰਘਾਈ, ਉਹ ਦੱਸਾਂ। ਦੂਸਰੀ ਗੱਲ, 2019 ਦੀ ਇਲੈਕਸ਼ਨ ਵਿੱਚ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਜਦ ਕੋਠੀ ਉਹਦੇ ਕਬਜ਼ੇ ਸੀ ਉਦੋਂ ਐਨਓਸੀ ਦਿੱਤਾ। ਜਿਹੜੇ ਅਫਸਰਾਂ ਨੇ ਐਨਓਸੀ ਦਿੱਤਾ ਉਹਨਾਂ ਤੇ ਤੁਰੰਤ ਫੌਜਦਾਰੀ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਕਿ ਉਹਨਾਂ ਨੂੰ ਕੀ ਮਜਬੂਰੀ ਸੀ ਕਿ ਨਜਾਇਜ਼ ਕਾਬਜ਼ ਨੂੰ ਜਿਹਦੇ ਵੱਲ ਪੈਸੇ ਬਕਾਇਆ ਰਹਿੰਦੇ ਸੀਗੇ ਐਨਓਸੀ ਕਿਉਂ ਦਿੱਤਾ। ਅਸੀਂ ਇਹ ਇਲੈਕਸ਼ਨਾਂ ਤੱਕ ਨਹੀਂ, ਇਹਨੂੰ ਲੌਜੀਕਲ ਐਂਡ ਤੇ ਲਿਜਾਵਾਂਗੇ, ਕਿਉਂਕਿ ਜਿਸ ਤਰ੍ਹਾਂ ਕਾਰਪੋਰੇਸ਼ਨ ਦੇ ਕੋਈ 2 4 5 ਮੁਲਾਜ਼ਮ ਠੇਕੇਦਾਰ ਬਣੇ ਫਿਰਦੇ ਆ ਨਾ, ਜਿਹੜੀ ਪੋਲੀਟੀਕਲ ਪਾਰਟੀ ਪਾਵਰ ਚ ਆ ਜਾਏ ਉਹਦੇ ਠੇਕੇਦਾਰ ਬਣ ਕੇ ਪੋਲੀਟੀਕਲ ਬੌਸਸ ਬਣਦੇ ਆ, ਉਹ ਸਾਰੇ ਐਕਸਪੋਜ਼ ਹੋਣਗੇ। ਐ ਨਹੀਂ ਗਾ ਕਿ ਇਹ ਆਪਣਾ ਕਰਕੇ ਤੇ ਮੁੜ ਕੇ ਸੌ ਜਾਣਗੇ। ਤੀਸਰੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਕਿ ਜਿਸ ਤਰ੍ਹਾਂ ਨਾਲ ਇਲੈਕਸ਼ਨ ਲਾਜ਼ ਦੀ ਬੁਰਛਾਗਰਦੀ ਰੂਲਿੰਗ ਪਾਰਟੀ ਪੰਜਾਬ 'ਚ ਕਰ ਰਹੀ ਹੈ, ਮੈਂ ਉੱਥੇ ਜ਼ਿਲ੍ਹਾ ਦੀ ਰਿਟਰਨਿੰਗ ਅਫਸਰ ਮੈਡਮ ਸਾਕਸ਼ੀ ਨੂੰ ਵੀ ਕਹੂੰਗਾ ਕਿ ਪ੍ਰਭਾਵ ਤੁਹਾਡਾ ਇਹ ਪੈਂਦਾ ਕਿ ਤੁਸੀਂ ਬੜੇ ਕਾਨੂੰਨ ਦੇ ਜ਼ਾਬਤੇ 'ਚ ਰਹਿਣ ਵਾਲੇ ਹੋ ਤੇ ਬੜੀ ਸਖਤੀ ਨਾਲ ਕਾਨੂੰਨ ਨੂੰ ਲਾਗੂ ਕਰਨ ਵਾਲੇ ਹੋ। ਸਾਨੂੰ ਮਨਜ਼ੂਰੀਆਂ ਦੇਣ ਲਈ 10-10 ਦਿਨ ਲਾ ਰਹੇ ਹੋ ਜਦ ਅਸੀਂ ਆਹ ਕਾਰਡ ਦੇ ਰਹੇ ਹਾਂ। ਮੈਂ ਆ ਹੁਣ ਜਵੱਦੀ ਦੇ ਇਸ ਏਰੀਆ 'ਚ ਹੋ ਕੇ ਆਇਆ, ਉੱਥੇ ਹਰ ਗਲੀ 'ਚ ਆਮ ਆਦਮੀ ਦਾ ਪੋਸਟਰ ਬੋਰਡ ਲੱਗਿਆ 3x2 ਦਾ। ਉਹਦੇ ਮੈਂ ਨੇੜੇ ਹੋ ਕੇ ਦੇਖਿਆ ਕਿ ਕਿਸੇ ਤੇ ਕੋਈ ਆਧਾਰ ਕਾਰਡ ਦੀ ਫੋਟੋ ਲੱਗੀ ਹੈ, ਕਿਸੇ ਤੇ ਨਹੀਂ ਲੱਗੀ। ਉਹ ਕਿਉਂ ਲੱਗੀ ਜਾ ਰਹੀ ਹੈ?
ਕੀ ਇਹ election process free and fair ਹੈ? ਕੀ ਇਹਨਾਂ ਦੀ ਮਜਬੂਰੀ ਹੈ, ਕਿਉਂ ਨਹੀਂ ਐਕਸ਼ਨ ਲੈਂਦੇ? ਮੈਂ ਹੋਰ ਗੱਲ ਦੀ ਗੱਲ ਕਰਦਾ, ਤੁਸੀਂ ਐਸਾ ਹੈਰਾਨੀ ਵਾਲੀ ਗੱਲ ਹੈ ਕਿ ਮੇਰੇ ਘਰ ਦੇ ਰਾਤ ਸਾਰੀ ਕੰਧ ਤੇ, ਫਰੰਟ ਵਾਲ ਤੇ ਮੋਦੀ ਦੇ ਪੋਸਟਰ ਲਾਇਆ ਕੋਈ, ਮੇਰੇ ਉਹ ਵੀਡੀਓ ਕੈਮਰਾ 'ਚ ਵੀ ਆ ਗਏ, ਕਨਵੇ ਵੀ ਕਰਤਾ ਹੈ, ਕਾਰਵਾਈ ਨਹੀਂ ਕਰਨਗੇ, ਮੈਂ ਤੁਹਾਨੂੰ ਸਾਫ਼ ਦੱਸਦਾ, ਕਿਉਂਕਿ ਇਲੈਕਸ਼ਨ ਪ੍ਰੋਸੈਸ ਆ ਜਿਹੜਾ ਇਸ ਸਰਕਾਰ ਵੇਲੇ, ਇਹ ਫ੍ਰੀ ਐਂਡ ਫੇਅਰ ਨਹੀਂ। ਅਸੀਂ ਇਹਨਾਂ ਨੂੰ ਵੀ ਵਾਰਨ ਕਰਦੇ ਆ, ਇਲੈਕਸ਼ਨ ਕਮਿਸ਼ਨ ਤੋਂ ਵੀ ਮੰਗ ਕਰਦੇ ਆ ਕਿ ਬਾਹਰ ਤੁਹਾਡਾ ਜਿੱਥੇ ਮਰਜ਼ੀ ਸਰਜੂ, ਵੋਟਾਂ ਵੱਧ ਘੱਟ, ਘੱਟ ਪਈਆਂ ਨੂੰ ਵੱਧ ਦਿਖਾ ਦੋਗੇ, ਵੱਧ ਪਈਆਂ ਨੂੰ ਘੱਟ ਦਿਖਾ ਦੋਗੇ, ਪੰਜਾਬ ਦੇ ਲੋਕਾਂ ਨੇ ਲੇਖਾ ਜੋਖਾ ਕਰਨਾ, ਹਿਸਾਬ ਦੇਣਾ ਪਊਗਾ। ਕਿਸੇ ਤਰ੍ਹਾਂ ਦੀ ਵੀ ਕੋਈ ਉੱਚੀ ਨੀਵੀਂ ਗੱਲ ਇੱਥੇ ਪੰਜਾਬ 'ਚ ਨਹੀਂ ਹੋਣੀ। ਪੰਜਾਬ ਦੇ ਲੋਕ ਬਹੁਤ ਹੀ ਬਹੁਤ ਸੁਚੇਤ ਹੈ। ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੀ, ਇਹ ਵੀ ਕਹਿਣਗੇ ਜੀ ਤੁਹਾਡੇ ਤਾਂ ਪਾਰਟਨਰ ਰਹੇ ਆ, ਰਹੇ ਆ, ਕੋਈ ਸ਼ੱਕ ਨਹੀਂ, ਪਰ ਅਸੀਂ ਜਿਹੜੇ ਸਵਾਲ ਹੁਣ ਕਰਨ ਲੱਗੇ ਆ, ਉਹ ਸਵਾਲਾਂ ਦੇ ਦੱਸੋ ਕਿ ਅਸੀਂ ਉਹਨਾਂ ਸਵਾਲਾਂ ਨੂੰ ਕਦੇ ਤਸਦੀਕ ਕਰਕੇ ਮੋਹਰ ਲਾਈ ਕਿ ਪੰਜਾਬ